ਕੰਨ ਉੱਤੇ ਵੱਜਿਆ ਲਫੇੜਾ ਚੇਤੇ ਆ ਗਿਆ, ਦੁਨੀਆ ਤੋਂ ਸੋਹਣਾ।
ਸਤਿ ਸ੍ਰੀ ਅਕਾਲ ਦੋਸਤੋ, ਕੰਗਣਾ ਰਣੌਤ ਤੇ ਹਮੇਸ਼ਾ ਹੀ ਇਹ ਦੋਸ਼ ਲੱਗਦੇ ਆਏ ਹਨ ਕਿ ਉਹ ਸੋਸ਼ਲ ਮੀਡੀਆ ਤੇ ਹਮੇਸ਼ਾ ਨਫ਼ਰਤ ਫੈਲਾਉਂਦੀ ਹੈ ਅਤੇ ਆਪਣੇ ਆਪ ਨੂੰ ਤੇ ਆਪਣੇ ਧਰਮ ਨੂੰ ਹੀ ਸਰਵਉੱਚ ਗਿਣਦੀ ਹੋਈ ਦੂਜਿਆਂ ਤੇ ਬੇਹੱਦ ਘਟੀਆ ਦੋਸ਼ ਲਾਉਂਦੀ ਹੈ ਅਤੇ ਹਮੇਸ਼ਾ ਹੀ ਛੋਟੀ ਜਿਹੀ ਗੱਲ ਪਿੱਛੇ ਦੂਜਿਆਂ ਤੇ ਦੋਸ਼ ਲਗਾ ਦਿੰਦੀ ਹੈ। ਇਹੀ ਕੰਗਣਾ ਰਣੌਤ ਜਦੋਂ ਮੰਡੀ ਦੇ ਹਿਮਾਚਲ ਦੀ ਮੰਡੀ ਤੋਂ ਹਲਕੇ ਤੋਂ ਜਿੱਤ ਕੇ mp ਬਣ ਕੇ ਜਾ ਰਹੀ ਸੀ ਦਿੱਲੀ ਦੇ ਵਿੱਚ ਬੀਜੇਪੀ ਦੀ ਇੱਕ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੇ ਲਈ, ਤਾਂ ਚੰਡੀਗੜ੍ਹ ਏਅਰਪੋਰਟ ਤੇ CISF ਦੀ ਜਵਾਨ ਭੈਣ ਕੁਲਵਿੰਦਰ ਕੌਰ ਵੱਲੋਂ ਇਸ ਦੇ ਥੱਪੜ ਲਗਾਇਆ ਗਿਆ, ਕਿਉਂਕਿ ਇਸ ਥੱਪੜ ਲਗਾਉਣ ਦਾ ਸਾਰਾ ਮਾਹੌਲ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਜਦੋਂ ਕੰਗਣਾ ਰਣੌਤ ਨੂੰ ਉਸਦਾ ਮੋਬਾਈਲ ਅਤੇ ਪਰਸ ਸਕੈਨਰ ਦੇ ਵਿੱਚੋਂ ਸਿਕਿਉਰਿਟੀ ਦੇ ਲਈ ਕੱਢਣ ਦੇ ਲਈ ਭੈਣ ਕੁਲਵਿੰਦਰ ਕੌਰ ਵੱਲੋਂ ਕਿਹਾ ਗਿਆ ਤਾਂ ਅੱਗੇ ਭੜਕ ਗਈ ਅਤੇ ਆਪਣੀ ਤਾਜ਼ੀ ਤਾਜ਼ੀ mp ਬਣੇ ਦੀ ਧੌਂਸ ਜਮਾਉਣ ਲੱਗੀ, ਕਿਉਂਕਿ ਪਹਿਲਾਂ ਵੀ ਇਸ ਦੇ ਵਿੱਚ ਕਾਫੀ ਜ਼ਿਆਦਾ ਹੰਕਾਰ ਸਾਫ਼ ਤੌਰ ਤੇ ਦਿਸਦਾ ਹੈ। ਤਾਂ ਉੱਥੇ ਭੈਣ ਕੁਲਵਿੰਦਰ ਕੌਰ ਵੱਲੋਂ ਆਪਣੀ ਡਿਊਟੀ ਦਾ ਫਰਜ਼ ਨਿਭਾਉਂਦੇ ਇਸ ਨੂੰ ਰੋਕਿਆ ਗਿਆ ਤੇ ਉਸ ਮੌਕੇ ਇੰਨੀ ਜ਼ਿਆਦਾ ਤਿਲਮਿਲਾ ਗਈ ਕਿ ਕੁਲਵਿੰਦਰ ਕੌਰ ਦੇ ਨਾਲ ਮੌਜੂਦ ਇੱਕ ਹੋਰ ਮੁਲਾਜ਼ਮ ਨੇ ਦੱਸਿਆ ਕਿ ਭੈਣ ਦੇ ਜੋ ਨੇਮ ਪਲੇਟ ਲੱਗੀ ਹੋਈ ਸੀ ਉੱਥੇ ਕੁਲਵਿੰਦਰ ਕੌਰ ਲਿਖਿਆ ਦੇਖ ਕੇ ਹੋਰ ਜ਼ਿਆਦਾ ਭੜਕ ਗਈ ਅਤੇ ਉਸ ਨੂੰ ਖਾਲਿਸਤਾਨੀ ਕੌਰ ਕਹਿਣ ਲੱਗੀ। ਉੱਥੋਂ ਇਹ ਮਾਮਲਾ ਕਾਫੀ ਜ਼ਿਆਦਾ ਵੱਧ ਗਿਆ, ਜਿੱਥੇ ਕਿ ਗੁੱਸੇ ਦੇ ਵਿੱਚ ਇਹ ਮਾਮਲਾ ਕਾਫੀ ਜ਼ਿਆਦਾ ਭੜਕਾਹਟ ਦੇ ਵਿੱਚ ਆ ਗਿਆ ਤੇ ਕੰਗਣਾ ਰਣੌਤ ਵੀ ਕਾਫੀ ਜ਼ਿਆਦਾ ਗਾਲੀ ਗਲੋਚ ਕਰਨ ਲੱਗੀ, ਜਿਸ ਤੋਂ ਬਾਅਦ ਕੁਲਵਿੰਦਰ ਕੌਰ ਨੇ ਉਸਦੇ ਥੱਪੜ ਲਗਾ ਦਿੱਤਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹੀ ਉਹ ਕੰਗਣਾ ਰਣੌਤ ਹੈ ਜੋ ਕਿਸਾਨੀ ਸੰਘਰਸ਼ ਦੇ ਵਿੱਚ ਬੀਬੀਆਂ ਨੂੰ 100-100 ਰੁਪਏ ਦਿਹਾੜੀ ਤੇ ਲਿਆਂਦੀਆਂ ਹੋਈਆਂ ਔਰਤਾਂ ਦੱਸਦੀ ਸੀ ਅਤੇ ਹੋਰ ਵੀ ਕਾਫੀ ਜ਼ਿਆਦਾ ਗਲਤ ਬੋਲਦੀ ਸੀ, ਕੁਫਰ ਤੋਲਦੀ ਸੀ। ਉਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਵਧਿਆ ਤੇ ਦੱਸਦੀ ਹੈ ਕਿ ਹੁਣ ਕੰਗਣਾ ਰਣੌਤ ਆਪਣੀ ਏਅਰਪੋਰਟ ਦੇ ਸਾਹਮਣੇ ਆਈ ਅਤੇ ਵਾਇਰਲ ਹੋਈ ਵੀਡੀਓ ਦੇ ਕਰਕੇ ਫਸਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਸ ਥੱਪੜ ਵਾਲੀ ਘਟਨਾ ਤੋਂ ਬਾਅਦ ਜਦੋਂ ਇਹਨਾਂ ਦੇ ਸਾਥੀ ਅਤੇ ਕੰਗਣਾ ਰਣੌਤ ਦਿੱਲੀ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਕਿਸ ਤਰ੍ਹਾਂ ਕੰਗਣਾ ਦਾ ਨਜ਼ਦੀਕੀ, ਜੋ ਕਿ ਕੰਗਣਾ ਰਣੌਤ ਦਾ ਰਿਸ਼ਤੇ ਦੇ ਵਿੱਚ ਉਹ ਚਾਚਾ ਲੱਗਦਾ ਹੈ, ਕੰਗਣਾ ਰਣੌਤ ਦੀ ਹੀ ਇੱਕ ਹੋਰ ਸਾਥੀ ਜੋ ਕਿ ਉਸ ਦੀ ਸਹਾਇਤਾ ਦੇ ਲਈ ਨਾਲ ਹੈ, ਉਸਦੇ ਬੈਗ ਵਗੈਰਾ ਚੱਕਦੀ ਹੈ, ਉਸ ਕੁੜੀ ਦੇ ਥੱਪੜ ਲਗਾ ਰਿਹਾ ਹੈ। ਜੇਕਰ ਦੋਵੇਂ ਘਟਨਾਵਾਂ ਨੂੰ ਇਕੁਅਲ ਦੇਖੀਏ ਤਾਂ ਇੱਕ ਪਾਸੇ ਤਾਂ ਇੱਕ ਔਰਤ ਭੈਣ ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਿਆ ਗਿਆ, ਹਾਲਾਂਕਿ ਕੰਗਣਾ ਰਣੌਤ ਦਾ ਉਸ ਦੇ ਵਿੱਚ ਨਫ਼ਰਤ ਭਰੇ ਬਿਆਨ ਦੇਣਾ ਸ਼ਾਮਲ ਹੈ, ਪਰ ਫਿਰ ਵੀ ਜੇਕਰ ਦੇਖਿਆ ਜਾਵੇ ਤਾਂ ਇੱਕ ਔਰਤ ਵੱਲੋਂ ਔਰਤ ਤੇ ਹੀ ਹੱਥ ਚੱਕਿਆ ਗਿਆ। ਪਰ ਇਸ ਘਟਨਾ ਦੇ ਵਿੱਚ ਤਾਂ ਸਾਫ਼ ਤੌਰ ਤੇ ਕੰਗਣਾ ਦਾ ਚਾਚਾ ਇੱਕ ਮਰਦ ਹੋ ਕੇ ਇੱਕ ਬੱਚੀ ਤੇ ਇੱਕ ਕੁੜੀ ਤੇ ਹੱਥ ਚੱਕ ਰਿਹਾ, ਉਹ ਵੀ ਉਹਦੇ ਸਿਰ ਤੇ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਕੰਗਣਾ ਰਣੌਤ ਤੇ ਵੀ ਕਾਰਵਾਈ ਦੀ ਮੰਗ ਉੱਠਣ ਲੱਗੀ ਹੈ, ਕਿਉਂਕਿ ਇੱਥੇ ਤਾਂ ਇੱਕ ਮਰਦ ਨੇ ਇੱਕ ਬੱਚੀ ਤੇ ਇੱਕ ਕੁੜੀ ਤੇ ਹੱਥ ਚੁੱਕਿਆ, ਫਿਰ ਕੰਗਣਾ ਰਣੌਤ ਆਪਣੀ ਵਾਰ ਥੱਪੜ ਮਾਰੇ ਤੇ ਤਾਂ ਪੰਜਾਬ ਦੇ ਮਾਹੌਲ ਖਰਾਬ ਦੀ ਗੱਲ ਕਰਦੀ ਸੀ ਕਿ ਪੰਜਾਬ ਦੇ ਵਿੱਚ ਅੱਤਵਾਦ ਆ ਗਿਆ, ਉਗਰਵਾਦ ਆ ਗਿਆ।
ਪਰ ਹੁਣ ਇਹ ਕੀ ਕਹੇਗੀ ਜਦੋਂ ਇਸਦਾ ਚਾਚਾ ਖੁਦ ਇੱਕ ਬੱਚੀ ਨੂੰ, ਇੱਕ ਕੁੜੀ ਨੂੰ ਕੁੱਟ ਰਿਹਾ, ਉਹ ਵੀ ਸ਼ਰੇਆਮ ਇਹਨਾਂ ਲੋਕਾਂ ਦੇ ਵਿੱਚ, ਇੱਕ ਆਰਮੀ ਆਫੀਸਰ ਦੇ ਸਾਹਮਣੇ। ਤੁਹਾਡਾ ਕੀ ਕਹਿਣਾ ਕੰਗਣਾ ਰਣੌਤ ਅਤੇ ਉਸਦੇ ਚਾਚੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਕੇ ਦੱਸਣਾ। ਉੱਥੇ ਹੀ ਕਿਸਾਨ ਕਮੇਟੀਆਂ, ਕਿਸਾਨ ਜਥੇਬੰਦੀਆਂ ਵੀ ਭੈਣ ਕੁਲਵਿੰਦਰ ਕੌਰ ਦੇ ਪਿੰਡ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਜਿੱਥੇ ਕਿ ਉਹਨਾਂ ਨੇ ਐਲਾਨ ਕਰ ਦਿੱਤਾ ਕਿ 9 ਤਰੀਕ ਨੂੰ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ ਜੇਕਰ ਕੰਗਣਾ ਰਣੌਤ ਦੀ ਥੱਪੜ ਵਾਲੀ ਘਟਨਾ ਤੋਂ ਬਾਅਦ ਭੈਣ ਕੁਲਵਿੰਦਰ ਕੌਰ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਅਤੇ ਉਸ ਨੂੰ ਜੋ ਸਸਪੈਂਡ ਕੀਤਾ ਗਿਆ ਉਹ ਸਸਪੈਂਸ਼ਨ ਦੇ ਆਰਡਰ ਜੇਕਰ ਵਾਪਸ ਨਹੀਂ ਲਏ ਜਾਂਦੇ। ਤੁਹਾਡੇ ਇਸ ਬਾਰੇ ਕੀ ਕਹਿਣਾ ਉਹ ਤੁਸੀਂ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਦੀ ਵੀਡੀਓ ਵੱਲ, ਜਦੋਂ ਭੈਣ ਕੁਲਵਿੰਦਰ ਕੌਰ ਦੇ ਪਿੰਡ ਕਿਸਾਨ ਜਥੇਬੰਦੀਆਂ ਤੇ ਹੋਰ ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋ ਗਈ।
ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ, ਭੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ, ਕਿਉਂਕਿ ਕੱਲ ਜੋ 3 ਵਜੇ ਦੇ ਕਰੀਬ ਮੋਹਾਲੀ ਏਅਰਪੋਰਟ ਤੇ ਵਾਪਰਿਆ, ਉਹਦੇ ਵਿੱਚ ਇੱਕ ਵਾਰ ਫੇਰ ਬੀਬੀ ਕੰਗਣਾ ਰਣੌਤ ਦਾ ਡਰਾਮਾ ਜਿਹੜਾ ਉਹ ਸਾਹਮਣੇ ਆਇਆ ਵਾ। ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ, ਜਿੱਥੇ ਉਹਨੇ ਲੋਰੀਆਂ ਲਈਆਂ, ਜਿਹੜਿਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ, ਉਹਨਾਂ ਦੇ ਵਿੱਚੋਂ 5 ਫੌਜ ਦੇ ਵਿੱਚ ਰਿਹਾ ਜਿਨ੍ਹਾਂ ਨੇ ਸਰਹੱਦਾਂ ਤੇ ਰਾਖੀਆਂ ਕੀਤੀਆਂ ਵਾ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ 62 ਵਾਲੀ, 65 ਵਾਲੀ, 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾ। ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਤੇ ਜੇ ਲਾਇਆ ਉਹਨੂੰ ਸਰਕਾਰ ਨੇ, ਉਹਦੀ ਮਤਲਬ ਫੋਰਸ ਨੇ, ਤੇ ਉਹ ਸਿਕਿਉਰਿਟੀ ਪਰਪਜ਼ ਨੂੰ ਮੁੱਖ ਰੱਖਦੇ ਹੋਏ ਉਹਨੇ ਕੰਗਣਾ ਰਣੌਤ ਜੀ ਨੂੰ ਕਿਹਾ, ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਇਸ ਟਰੇ ਦੇ ਵਿੱਚ ਰੱਖ ਦਿਓ, ਮੈਂ ਸਕੈਨਰ ਵਿੱਚ ਦੀ ਕੱਢਣਾ ਵਾ। ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ, ਵੀਡੀਓ ਜਿਹੜੀਆਂ ਉਹ ਦੱਸ ਰਹੀਆਂ ਵਾ, ਪਰ ਉਹਦੇ ਤੇ ਕੌਰ ਖਾਲਿਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸਮਝ ਦੇ ਵਿੱਚੋਂ ਬੀਬੀ ਨੇ ਜਿਹੜਾ ਉਹ ਲਾਇਆ ਵਾ। ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਬੀਬੀ ਨੂੰ ਇੱਕ ਨਸੀਹਤ ਦਿੰਦੇ ਹਾਂ ਵੀ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ, ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ, ਪਰ ਹੁਣ ਤੂੰ mp ਆ, ਇੱਕ ਮੰਡੀ ਤੋਂ ਚੁਣਿਆ ਹੋਇਆ ਨੁਮਾਇੰਦਾ ਵਾ ਜਿਹਨੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਰੱਖਣੀ ਆ। ਤੇਰੇ ਵੱਲੋਂ ਆਹ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ। ਦੇਸ਼ ਇੱਕ ਵਾ, ਭਾਰਤ ਇੱਕ ਵਾ, ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ। ਤੇਰਾ ਹੱਕ ਬਣਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਹੋਇਆ ਤੂੰ ਉਸ ਬੀਬੀ ਕੁਲਵਿੰਦਰ ਦੀ ਭੈਣ ਦੀ ਗੱਲ ਮੰਨਦੀ ਹੋ ਤੇ ਕਦੀ ਵੀ ਆਹ ਗੱਲ ਨਾ ਬਣਦੀ। ਹੁਣ ਤੇਰੇ ਗੱਲ ਨਾ ਮੰਨਣ ਕਰਕੇ ਜੋ ਕੁਝ ਵਾਪਰਿਆ ਵਾ, ਇਹਦੇ ਤੇ ਤੈਨੂੰ ਇੱਕ ਸਬਕ ਆ ਵੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ। ਤੇ ਜੋ ਬੀਬੀ ਕੁਲਵਿੰਦਰ ਕੌਰ ਨੂੰ ਮੀਡੀਆ ਰਾਹੀਂ ਪਤਾ ਲੱਗ ਰਿਹਾ ਵੀ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ। ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਵੀ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ? ਕੋਈ ਵੱਡਾ ਆਦਮੀ ਜਿਹੜਾ ਵਾ ਉਹ ਬਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ? ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ। ਇੱਕ ਨਾਜ਼ੁਕ ਜਗ੍ਹਾ ਵਾ ਏਅਰਪੋਰਟ, ਉਹਦੇ ਵਿੱਚ ਮਤਲਬ ਕੋਈ ਕਰ ਜਾਵੇ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗਾ? ਸਗੋਂ ਮੈਂ ਕਹਿੰਦਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਨੂੰ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ। ਇਸ ਦੇਸ਼ ਦੇ ਵਿੱਚ ਕੋਈ mp, ਕੋਈ ਐਮਐਲਏ ਵੱਡਾ ਨਹੀਂ, ਪਹਿਲਾਂ ਦੇਸ਼ ਲਈ ਸਿਕਿਉਰਿਟੀ, ਦੇਸ਼ ਵੱਡਾ ਵਾ, ਲੋਕ ਵੱਡੇ ਆ, mp ਐਮਐਲਏ ਕੋਈ ਵੱਡਾ ਨਹੀਂਗਾ। ਜੇ ਕਿਤੇ ਪ੍ਰਧਾਨ ਮੰਤਰੀ ਜੀ ਇਹਦੇ ਤੇ ਕੰਮ ਕਰ ਲੈਣ ਤੇ ਉਹ ਵਿਸ਼ਵ ਗੁਰੂ ਬਣਨ ਜਾ ਰਹੇ ਆ। ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ਵ ਗੁਰੂ ਸਮਝਣਗੇ ਵੀ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਖੜੋ ਗਿਆ। ਪਰ mp ਨੇ ਡਰਾਮੇਬਾਜ਼ੀ ਕਰਦਿਆਂ ਸਹੁੰ ਤੋਂ ਪਹਿਲਾਂ ਵੱਡਾ ਅਹੁਦਾ ਪਾਉਣ ਵਾਸਤੇ ਜੋ ਨੌਟੰਕੀ ਕੀਤੀ ਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਦੋਵੇਂ ਫੋਰਮ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੋਤੀਆਂ ਵਾ। ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ, ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਆਰੰਭਿਆ ਜਾਊਗਾ। ਬੀਬੀ ਨੂੰ, ਕੁਲਵਿੰਦਰ ਕੌਰ ਨੂੰ ਉਹਦੇ ਅਹੁਦੇ ਤੇ ਮਾਣ ਸਨਮਾਨ ਨਾਲ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਚਟਾਨ ਵਾਂਗ ਪਰਿਵਾਰ ਦੇ ਨਾਲ ਖੜੇ ਆ। ਧੰਨਵਾਦ।
ਭੈਣ ਕੁਲਵਿੰਦਰ ਕੌਰ ਦੇ ਘਰੇ, ਮਹੀਵਾਲ ਸਰਦਾਰ ਸ਼ੇਰ ਸਿੰਘ ਉਹਦੇ ਪਿਤਾ ਜੀ ਮਾਤਾ ਜੀ ਦੇ ਘਰੇ, ਜੋ ਕੱਲ ਏਅਰਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗਣਾ ਰਣੌਤ ਡਰਾਮੇਬਾਜ਼ ਐਕਟਰ, ਉਸ ਨੂੰ ਹਿਮਾਚਲ ਦੀ ਮੰਡੀ ਤੋਂ ਲੋਕਾਂ ਨੇ ਜਿਤਾ ਕੇ ਤੇ ਭੇਜਿਆ। ਉਸ ਤੋਂ ਇਲਾਵਾ ਕੀ ਹੋਇਆ ਵੀ ਜਦੋਂ ਕੱਲ ਏਅਰਪੋਰਟ ਤੋਂ ਉਹ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਜਿਹੜੀ ਭੈਣ ਕੁਲਵਿੰਦਰ ਕੌਰ ਡਿਊਟੀ ਦੇ ਦੌਰਾਨ ਜਦੋਂ ਉਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਪਰਸ ਤੇ ਆਪਣਾ ਮੋਬਾਈਲ ਜਿਹੜਾ ਟਰੇ 'ਚ ਰੱਖ ਲਓ, ਸਕੈਨ ਕਰਨਾ ਹੈਗਾ। ਉਸ ਸਮੇਂ ਦੇ ਉੱਪਰ ਕੀ ਤਲਖੀ ਉਹਨਾਂ ਦੀ ਆਪਸ ਵਿੱਚ ਹੁੰਦੀ ਆ ਔਰ ਕੀ ਨਹੀਂ ਹੁੰਦਾ, ਇਹ ਜੇ ਵੀਡੀਓ ਸਾਹਮਣੇ ਸਾਰੀ ਉੱਭਰ ਕੇ ਨਹੀਂ ਆਈ। ਅਸੀਂ ਤਾਂ ਕਹਾਂਗੇ ਵੀ ਇਹਦੇ ਉੱਪਰ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਜਿਹੜੀ ਉਹਦੇ ਉੱਪਰ ਕੋਈ FIR ਦੀ ਗੱਲ ਚੱਲੀ ਜਾ ਰਹੀ ਆ ਜਾਂ ਉਹਦਾ ਜਿਹੜਾ ਨੌਕਰੀ ਤੋਂ ਉਹਨੂੰ ਬਰਖਾਸਤ ਕਰ ਦਿੱਤਾ ਗਿਆ। ਅਸੀਂ ਪੂਰੀਆਂ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸਮੂਹ ਆਗੂ ਸਾਹਿਬਾਨ ਔਰ SKM non political ਦੇ ਸਮੂਹ ਆਗੂ ਸਾਹਿਬਾਨ ਜਿਹੜੇ shambhu ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਆ, ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਵੀ ਉਸ ਭੈਣ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ, ਪਹਿਲਾਂ ਸਾਰਾ ਕੁਝ ਇਨਕੁਆਇਰੀ ਕੀਤੀ ਜਾਵੇ ਔਰ ਉਹਦਾ ਜਿਹੜਾ ਨੌਕਰੀ ਆ ਉਹਦੇ ਤੇ ਉਹਨੂੰ ਬਹਾਲ ਕੀਤਾ ਜਾਵੇ। ਜੇਕਰ ਸਰਕਾਰ ਨੇ ਇਹ ਕਦਮ ਨਾ ਚੁੱਕਿਆ, ਉਹਨੂੰ ਬਹਾਲ ਨਾ ਕੀਤਾ ਜਾਂ ਉਹਦੇ FIR ਨੂੰ ਆਪਣਾ ਰੱਦ ਨਾ ਕੀਤਾ ਤੇ ਅਸੀਂ ਵੱਡਾ ਐਕਸ਼ਨ ਲਵਾਂਗੇ ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇ। ਕੰਗਣਾ ਰਣੌਤ ਫਿਰ ਹੁਣ ਇੱਕ mp ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਹੈ। ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਹੈ, ਨਾ ਕੋਈ ਗੁੰਡਾਗਰਦੀ ਹੈ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਲ ਵਿੱਚ ਪਾਉਣੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਣਾ ਰਣੌਤ ਖਾਂਦੀ ਆ, ਜਿਹੜੀ ਕਣਕ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ। ਕੀ ਅਸੀਂ ਅੱਤਵਾਦੀ ਹੋ ਗਏ ਜੋ ਅਸੀਂ ਤਾਂ ਵੇਖੋ ਦੇਸ਼ ਦੇ ਉਹ ਲੋਕ ਆ, ਉਹ ਸਿੱਖ ਕੌਮ ਦੇ ਸਾਰੇ ਲੋਕ ਭਰਾ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਦੌਰਾਨ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ। ਅੱਜ ਸਾਨੂੰ ਇਹ ਗੱਲ ਕਹਿਣਾ ਇਹ ਬੜੀ ਵੱਡੀ, ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਤੇ ਇਹ ਕਦੀ ਵਾਸਤੇ ਦੇਸ਼ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇ।
ਕੁਲਵਿੰਦਰ ਕੌਰ ਦੀ ਵੀਡੀਓ ਇੱਕ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਕਹਿ ਰਹੀ ਹੈ ਕਿ ਕੰਗਣਾ ਮਾੜੀ ਸ਼ਬਦਾਵਲੀ ਬੋਲਦੀ ਸੀ, ਕਿਉਂਕਿ ਉਹਨਾਂ ਦੀ ਮਾਂ ਵੀ ਜਿਹੜੀ ਆ ਸੰਘਰਸ਼ ਵਿੱਚ ਸ਼ਾਮਲ ਹੋ ਜਾਂਦੀ ਸੀ ਤੇ 100-100 ਰੁਪਏ ਦਾ ਉਹਨਾਂ ਨੇ ਦਾਅਵਾ ਕੀਤਾ ਸੀਗਾ। ਇੱਦਾਂ ਕਿਵੇਂ ਦੇਖਦੇ ਹੋ?
2020 2021 ਦੇ ਵਿੱਚ ਜਦੋਂ ਅੰਦੋਲਨ ਦਿੱਲੀ ਦੇ ਬਾਰਡਰਾਂ ਤੇ ਚੱਲ ਰਿਹਾ ਸੀਗਾ, ਦਾਸ ਵੀ ਉੱਥੇ ਸੀਗਾ ਔਰ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਵੀ ਜਿਹੜੀਆਂ ਆ ਪੰਜਾਬ ਦੀਆਂ ਬੀਬੀਆਂ ਆਉਂਦੀਆਂ ਨੇ, ਇਹ ਕਿਰਾਏ ਦੇ ਉੱਪਰ ਭਾੜੇ ਤੇ 100-100 ਰੁਪਈਆ ਦੇ ਕੇ ਇੱਥੇ ਆਉਂਦੀਆਂ ਨੇ। ਔਰ ਉਸ ਸਮੇਂ ਤੋਂ ਉਸ ਭੈਣ ਨੂੰ ਯਾਦ ਸੀ, ਕਿਉਂਕਿ ਉਹਦੀ ਮਾਂ ਜਿਹੜੀ ਸੀਗੀ ਉੱਥੇ ਬੈਠੀ ਹੋਈ ਸੀਗੀ। ਅਸੀਂ ਕਹਾਂਗੇ ਵੀ ਉਸ ਚੀਜ਼ ਨੂੰ ਉਹਨਾਂ ਯਾਦ ਕੀਤਾ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਏ ਲੋਕ ਹਾਂ, ਕਿਉਂਕਿ ਕਿਸਾਨ ਅੰਦੋਲਨ ਇੱਕ ਉਹ ਅੰਦੋਲਨ ਜਿਹੜਾ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਉਹ ਉੱਭਰਿਆ ਸੀਗਾ ਤੇ ਉਹਦੀ ਜਿੱਤ ਪ੍ਰਾਪਤ ਕੀਤੀ ਸੀ। ਕੰਗਣਾ ਰਣੌਤ ਇਸ ਕੰਮ ਤੋਂ ਬਾਜ਼ ਆਵੇ, ਉਹ ਆਪਣੀ TRP ਨੂੰ ਵਧਾਉਣ ਵਾਸਤੇ ਔਰ ਇਹ ਕੰਮ ਉਹਨੇ ਕੀਤਾ ਹੈਗਾ ਤੇ ਉੱਪਰ ਜਾ ਕੇ ਵੱਡਾ ਅਹੁਦਾ ਲੈਣ ਵਾਸਤੇ ਕੰਮ ਕੀਤਾ ਹੈਗਾ ਤੇ ਪੰਜਾਬ ਦੇ ਲੋਕ ਇਹਨੂੰ ਕਦੀ ਵਾਸਤੇ ਬਰਦਾਸ਼ਤ ਨਹੀਂ ਕਰਨਗੇ।
ਦੇਖੋ, ਜਿਹੜਾ ਕੱਲ੍ਹ ਦਾ ਮਸਲਾ ਭੈਣ ਕੁਲਵਿੰਦਰ ਕੌਰ ਜਿਸ ਨੇ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਨ ਦੀ ਜਿਹੜੀ ਘਟਨਾ ਬਹੁਤ ਵਾਇਰਲ ਹੋ ਰਹੀ ਹੈ, ਅਸੀਂ ਉਸ ਦੇ ਸੰਬੰਧ ਵਿੱਚ ਅੱਜ ਭੈਣ ਦਾ ਜਿਹੜਾ ਪਿੰਡ ਆ ਜੀ ਮਹੀਵਾਲ, ਉੱਥੇ ਆਏ ਆ, ਪਰਿਵਾਰ ਨਾਲ ਮਿਲੇ ਆ। ਸ਼ੇਰ ਸਿੰਘ ਮਹੀਵਾਲ ਜਿਹੜਾ ਭਰਾ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਆ, ਉਹਨੂੰ ਅਸੀਂ ਮਿਲੇ ਆ। ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਤੇ ਅਸੀਂ ਸਾਡੀ ਜਿਹੜੀ ਜਥੇਬੰਦੀ ਆ ਪੰਜਾਬ ਕਿਸਾਨ ਯੂਨੀਅਨ ਬਾਗੀ, ਬਿਲਕੁਲ ਪਰਿਵਾਰ ਨਾਲ ਤੇ ਭੈਣ ਨਾਲ ਡਟ ਕੇ ਖੜੀ ਆ। ਦੇਖੋ, ਕੰਗਣਾ ਰਣੌਤ ਨਾਲ ਜਿਹੜੀ ਘਟਨਾ ਹੋਈ ਆ, ਉਹਨੇ ਪਹਿਲਾਂ ਉਸ ਭੈਣ ਨੂੰ ਉਕਸਾਇਆ ਆ, ਕੌਰ ਖਾਲਿਸਤਾਨੀ ਨਾਂ ਦਾ ਟੈਗ ਲਾਇਆ ਆ। ਉਸ ਤੋਂ ਬਾਅਦ ਇਹ ਤਕਰਾਰ ਹੁੰਦੀ ਆ, ਕਿਉਂਕਿ ਹਾਲੇ ਕਿ ਉਹ mp ਬਣ ਗਿਆ, ਉਸ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਉਹ ਕਹਿ ਰਹੀ ਆ ਵੀ ਇਹ ਜਿਹੜੇ ਖਾਲਿਸਤਾਨੀ ਆ ਪੰਜਾਬ ਦੇ ਵਿੱਚ ਜਾਂ ਉਗਰਵਾਦੀ ਆ, ਇਹ ਫਿਰ ਦੁਬਾਰਾ ਕਹਿ ਲਓ ਵੀ ਇੱਕਦਮ ਫਿਰ ਉੱਠ ਚੁੱਕੇ ਆ।